ਇਹਨਾਂ ਨੂੰ ਅੱਗੇ ਕਰ ਲਓ ਜੀ।
ਪਾਣੀ ਦਾ ਛਿੱਟਾ ਸਾਰਿਆਂ ਦਾ ਦੇਣਾ। ਲਿਆਓ ਪਾਣੀ ਚੱਕੋ, ਪਾਣੀ ਚੱਕੋ, ਸਾਰਿਆਂ ਦੇ ਪਾਓ ਉੱਪਰ। ਪਵਿੱਤਰ ਕਰੋ।
ਜੈ ਕਰੋ ਵੀਰ ਬਜਰੰਗੇ, ਜੈ ਕਰੋ ਵੀਰ ਬਜਰੰਗੇ।
ਹਰ ਹਰ ਮਹਾਦੇਵ। ਫੋਟੋ ਕਰਨੀ ਹੈ ਜੀ, ਇੱਕ ਮਿੰਟ।
ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ
ਜਿੰਦਾਬਾਦ। ਓਕੇ ਸਰ, ਕਰਾ ਲਓ ਮੂੰਹ ਮਿੱਠਾ।
ਜੈ ਕਰੋ ਵੀਰ ਬਜਰੰਗੇ। ਅੱਜ ਮੰਗਲਵਾਰ ਹੈ ਭਾਈ, ਭਗਵਾਨ ਰਾਮ ਸਭ ਤੇ ਕਿਰਪਾ ਕਰਨਾ, ਆਪਣੇ ਜਿਹੜੇ ਸ਼ੁਰੂ ਕੀਤੇ ਨੇ ਕੰਮ।
ਬੋਲੇ ਸੋ ਬੋਲੇ ਸੋਨੀਆ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ
ਟੈਸਟ ਇੱਥੇ ਲੰਘ ਜੀਏ।
ਰਮਨ ਹੈਗਾ, ਆਰੇ ਕਰੋ ਮਨ ਅੱਗੇ ਆ।
ਆਈਏ ਜੀ, ਨਮਸਕਾਰ ਜੀ। ਬਾਬੂ ਜੀ ਠੀਕ ਹੋ?
ਆਜੋ ਜੀ ਸਾਹਿਬ।
ਫਿਲਹਾਲ ਤੁਸੀਂ ਐਮਸੀ ਸਾਹਿਬਾਨ ਬੈਠੇ ਹੋ, ਤੁਹਾਨੂੰ ਇੱਕੋ ਹੀ ਬੇਨਤੀ ਕਰੂੰਗਾ।
ਲੰਮੇ ਸਮੇਂ ਤੋਂ ਜਿਹੜੇ ਸੂਏ ਦੀ ਮੰਗ ਸੀ, ਸ਼ਹਿਰ ਦੇ ਵਿੱਚੋਂ ਲੱਗਦਾ ਸੀ, ਕਈ ਇੰਸੀਡੈਂਟ ਵਾਪਰੇ ਉੱਥੇ, ਕਈ ਜਾਨਾਂ ਵੀ ਗਈਆਂ, ਉਹ ਕਵਰੇਜ ਕੀਤਾ। ਇਹ ਜਿਹੜਾ ਟਰੈਕ ਬਣੂਗਾ ਚਾਰ ਸੌ ਮੀਟਰ ਦਾ ਐਥਲੈਟਿਕਸ ਦਾ, ਉਹ ਦੇਸ਼ ਭਗਤ ਕਾਲਜ ਦੇ ਵਿੱਚ ਬਣੂਗਾ। ਇੱਥੇ ਵੀ ਜਿਸ ਤਰ੍ਹਾਂ ਅੱਜ ਜਿਸ ਸਟੇਡੀਅਮ ਤੁਸੀਂ ਬੈਠੇ ਹੋ, ਇਹਦੇ ਲਈ ਵੀ ਸਤਾਈ ਲੱਖ ਰੁਪਏ ਦੀ ਗ੍ਰਾਂਟ ਆਈ ਹੈ ਵੀ ਇਹਨੂੰ ਰੈਨੋਵੇਟ ਕਰਨ ਲਈ। ਜੋ ਅਗਰਸੈਨ ਚੌਂਕ ਬਣਨਾ ਹੈ, ਲੰਮੇ ਸਮੇਂ ਤੋਂ ਸਾਡੇ ਅਗਰਸੈਨ ਬਰਾ- ਬਰਾਦਰੀ ਦੇ ਸਾਰੇ ਭਾਈਚਾਰੇ ਦੀ ਮੰਗ ਸੀ, ਉਹ ਵੀ ਇੱਕ ਕਰੋੜ ਇਕਤਾਲੀ ਲੱਖ ਰੁਪਏ ਦੀ ਲਾਗਤ ਨਾਲ ਬਣਨ ਜਾ ਰਿਹਾ, ਜਿਹਦਾ ਉਦਘਾਟਨ ਕੀਤਾ ਹੈ।
ਰਾਜਵੰਤ ਸਿੰਘ ਘੁੱਗੀ ਜੀ, ਐਮਸੀ ਸਾਹਿਬਾਨ, ਮਾਨਯੋਗ ਚੇਅਰਮੈਨ ਸਾਹਿਬ ਲੱਖਾ ਜੀ, ਡਾਕਟਰ ਰਾਮਪੁਰ ਜੀ, ਪ੍ਰਧਾਨ ਜੀ, ਬਾਕੀ ਸਾਰੇ ਐਮਸੀ ਸਾਹਿਬਾਨ ਤੇ ਮੌਜੂਦ ਧੂਰੀ ਦੇ ਸਾਰੇ।
ਭਗਵਾਨ ਵਾਲਮੀਕੀ ਜੀ ਦੇ ਜਨਮ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਜਿਹੜੇ ਧੂਰੀ ਦੇ ਕੰਮ ਸ਼ੁਰੂਆਤ ਆਪਾਂ ਕਰਵਾਈ ਹੈ ਜੀ, ਉਹਦੀ ਮੈਂ ਥੋੜ੍ਹੀ ਜਾਣਕਾਰੀ ਦੇਣੀ ਚਾਹੂੰਗਾ। ਕ੍ਰਾਂਤੀ ਚੌਂਕ 'ਚ ਇੱਕ ਜਿੱਦਾਂ ਸਕਰੀਨ ਤੇ ਆਪਾਂ ਦੇਖ ਰਹੇ ਹਾਂ, ਪਿੱਛੇ ਲੱਗਿਆ ਸੀ।
ਹਾਂ, ਕ੍ਰਾਂਤੀ ਚੌਕ ਦੇ ਵਿੱਚ ਇੱਕ ਕਰੋੜ ਇਕਤਾਲੀ ਲੱਖ ਦੀ ਲਾਗਤ ਨਾਲ ਅੱਜ ਕੰਮ ਸ਼ੁਰੂ ਕਰ ਰਹੇ। ਬਹੁਤ ਸੋਹਣਾ ਨੁਹਾਰ ਬਦਲ ਜਾਣੀ ਹੈ ਚੌਕ ਦੀ। ਉਸ ਤੋਂ ਬਾਅਦ ਜਿਹੜਾ ਆਪਾਂ ਪਾਰਕ ਜਾ ਕੇ ਆਏ ਜੀ, ਲਗਭਗ ਅੱਜ ਕੰਮ ਦੀ ਸ਼ੁਰੂਆਤ ਕਰਵਾਈ ਗਈ ਆ ਸੀਐਮ ਸਾਹਿਬ ਵੱਲੋਂ ਆਪਣੇ ਨਗਰ, ਆਪਣੇ ਸ਼ਹਿਰ ਲਈ, ਆਪਣੇ ਹਲਕੇ ਲਈ। ਉਹਨਾਂ ਨੇ ਡਿਊਟੀ ਲਾਈ ਇੱਥੇ, ਸਾਰੇ ਚੇਅਰਮੈਨ ਸਾਹਿਬਾਨ ਆਪ ਖੁਦ ਜਾ ਕੇ ਸ਼ੁਰੂਆਤ ਕਰਵਾਈ ਹੈ ਜੀ। ਲਗਭਗ ਤਿੰਨ ਕਰੋੜ ਛੱਤੀ ਲੱਖ ਰੁਪਇਆ ਦੇ ਨੇੜੇ ਤੇੜੇ ਦੇ ਕੰਮ ਨੇ। ਇਹਨਾਂ ਚੋਂ ਇੱਕ ਤਾਂ ਕ੍ਰਾਂਤੀ ਚੌਕ ਦੀ ਬਿਊਟੀਫਿਕੇਸ਼ਨ ਤੇ ਦੂਸਰਾ ਆਪਣਾ ਜਿਹੜਾ ਪਾਰਕ ਹੈ ਜਿੱਥੇ ਲਾਇਬ੍ਰੇਰੀ ਬਣੀ ਆ, ਉਹਦੀ ਰੈਨੋਵੇਸ਼ਨ ਤੇ ਭੀਮ ਰਾਓ ਅੰਬੇਦਕਰ ਜੀ ਦਾ ਸਟੈਚੂ ਲੱਗਣਾ ਉੱਥੇ। ਉਸ ਤੋਂ ਇਲਾਵਾ ਉਸ ਤੋਂ ਇਲਾਵਾ ਇਹ ਜਿੱਥੇ ਆਪਾਂ ਖੜੇ ਆ, ਇਹਦੀ ਅਪਗ੍ਰੇਡੇਸ਼ਨ ਲਈ ਲਗਭਗ ਸਤਾਈ ਲੱਖ ਰੁਪਇਆ ਤੇ ਇਸ ਤੋਂ ਇਲਾਵਾ ਪਟਵਾਰਖਾਨੇ ਦੀ ਬਿਲਡਿੰਗ ਜਿਹੜੀ ਖਸਤਾ ਹਾਲਤ ਆ, ਉਹਦੇ ਲਈ ਲਗਭਗ ਸਤਵੰਜਾ ਲੱਖ ਪੰਤਾਲੀ ਹਜ਼ਾਰ।
ਸਰ, ਇੱਕ ਰੇ- ਮਤਲਬ ਕਿ ਸ਼ਹਿਰ ਦੀ ਮੁੱਖ ਸਮੱਸਿਆ ਹੈ ਓਵਰਬ੍ਰਿਜ ਦੀ ਬਾਜ਼ਾਰਾਂ ਵਿੱਚ, ਉਹ ਕਦੋਂ ਤੱਕ ਬਣ ਜੂਗਾ? ਲੋਕਾਂ ਦੀ ਵੀ ਮੰਗ ਹੈ ਇਹ।
ਸੀਐਮ ਸਾਹਿਬ ਵੱਲੋਂ ਦੇਖੋ ਜੀ, ਉਹ ਸਾਰਾ ਪੈਸਾ ਜਾਰੀ ਹੋ ਚੁੱਕਿਆ, ਜਿੰਨੀਆਂ ਫਾਰਮੈਲਿਟੀਜ਼ ਸੀ ਡਿਪਾਰਟਮੈਂਟ ਵੱਲੋਂ ਉਹ ਕੰਪਲੀਟ ਕਰ ਚੁੱਕੇ ਆ। ਉਹ ਉੱਥੇ ਲਗਭਗ ਕੁਝ ਬੰਦੇ ਰਵਨੀਤ ਬਿੱਟੂ ਜੀ ਨੂੰ ਸਿਆਸਤ ਪੂਰੀ ਘਟੀਆ ਲੈਵਲ ਦੀ ਕਰ ਰਹੇ ਨੇ। ਲੋਕਾਂ ਦਾ ਕੰਮ ਆ, ਉਹ ਲੋਕਾਂ ਦੇ ਨਾਮ ਆ। ਉਹਨਾਂ ਨੇ ਉੱਥੇ ਫਾਈਲ ਰੁਕਵਾ ਰੱਖਿਆ ਗਵਰਨਮੈਂਟ ਆਫ ਇੰਡੀਆ ਵੱਲੋਂ।
ਸਰ, ਸ਼ਹਿਰ ਦੀਆਂ ਹੋਰ ਜਿਹੜੇ ਮੰਗਾਂ ਨੇ, ਉਹ ਕਦ ਤੱਕ ਪੂਰੀਆਂ ਹੋ ਜਾਣਗੀਆਂ ਜੀ?
ਜਦੋਂ ਜੋ ਜਿ- ਜਿਵੇਂ ਜਿਵੇਂ ਪ੍ਰਪੋਜ਼ਲ ਬਣ ਕੇ ਸਾਡੇ ਕੋਲ ਆ ਰਹੀਆਂ ਨੇ, ਪ੍ਰਧਾਨ ਜੀ ਵੱਲੋਂ, ਇੱਥੇ ਸਾਡੇ ਚੇਅਰਮੈਨ ਸਾਹਿਬ ਵੱਲੋਂ, ਉਧਰੋਂ ਅਸੀਂ ਪੈਸਾ ਜਾਰੀ ਕਰੀ ਜਾ ਰਹੇ ਹਾਂ ਤੇ ਲਗਭਗ ਟੈਂਡਰ ਲੱਗੇ ਹੋਏ ਨੇ।
ਮਹੀਨੇ ਡੇਢ ਮਹੀਨੇ 'ਚ ਸਾਰੀਆਂ
ਸਰ, ਇੱਕ ਅ, ਕਮੇਟੀ ਦੇ ਵਿੱਚ ਇੱਕ ਟੈਂਕੀ ਖੜੀ ਹੈ ਸਫੈਦ ਹਾਥੀ ਬਣੀ, ਜੋ ਕਿ ਪਿਛਲੇ ਅ, ਲੰਬੇ ਸਮੇਂ ਤੋਂ ਬੇਕਾਰ ਪੜੀ ਹੈ ਪਾਰਕ ਦੇ ਵਿੱਚ ਹੀ।
ਹਟਾ ਰਹੇ ਹਾਂ,
ਉਹਨੂੰ ਹਟਾ ਕੇ ਰੈਨੋਵੇਸ਼ਨ ਕਰਾਂਗੇ। ਔਰ ਬਹੁਤ ਬਹੁਤ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦੇ, ਜਿਨ੍ਹਾਂ ਦੀ ਕਲਮ ਆਪਣੇ ਸ਼ਹਿਰ ਲਈ, ਆਪਣੇ ਸ਼ਹਿਰੀਆਂ ਲਈ ਔਰ ਆਪਣੇ ਹਲਕੇ ਲਈ ਕਦੇ ਨਹੀਂ ਰੁਕਦੀ। ਵੈਸੇ ਤਾਂ ਪੰਜਾਬ ਲਈ ਨਹੀਂ ਰੁਕਦੀ, ਪਰ ਹਮੇਸ਼ਾ ਜਿਹੜੀ ਵੀ ਫਾਈਲ ਇੱਥੋਂ ਭੇਜਦੇ ਆ, ਜਿਹੜੇ ਵੀ ਕੰਮਾਂ ਦੀ ਭੇਜਦੇ ਆ, ਉਹ ਇਮੀਡੀਏਟ ਕਰਕੇ ਨਾਲ ਹੁੰਦੇ ਫੰਡਿੰਗ ਦੇ ਅਰੇਂਜਮੈਂਟ ਕਰ ਦਿੰਦੇ ਆ। ਔਰ ਅੱਜ ਸੁਖਬੀਰ ਸਿੰਘ ਸੁੱਖੀ ਜੀ ਆਏ ਨੇ ਕਿ ਓਐਸਡੀ ਸਾਹਿਬ, ਇਹਨਾਂ ਨੇ ਤਿੰਨ ਕਰੋੜ ਪੈਂਤੀ ਲੱਖ ਦੇ ਤਕਰੀਬਨ ਉਹ ਜਿਹੜੇ ਕੰਮਾਂ ਦੀ ਆਪਾਂ ਇਨੋਗ੍ਰੇਸ਼ਨ ਕਰੀ ਆ ਬਿਊਟੀਫਿਕੇਸ਼ਨ ਦੇ, ਔਰ ਸੈਕੰਡ ਫੇਜ਼ ਦੇ ਤੁਹਾਨੂੰ ਦਸਾਂ ਦਿਨਾਂ 'ਚ ਨਵੀਂ ਮੁਬਾਰਕਬਾਦ ਦੇਵਾਂਗੇ। ਪੰਦਰਾਂ ਕਰੋੜ ਦੀ ਲਾਗਤ ਨਾਲ ਆਪਾਂ ਹੋਰ ਨਵੇਂ ਬਿਊਟੀਫਿਕੇਸ਼ਨ ਦੇ ਪ੍ਰੋਜੈਕਟ ਨੇ ਜਿਹੜੇ ਉਹ ਚੱਲਣਗੇ। ਬਾਈ ਕਰੋੜ ਵਾਲਾ ਆਪਣਾ ਅੰਮ੍ਰਿਤ ਟੂ ਦਾ ਮਨਜ਼ੂਰ ਹੋਇਆ ਪਿਆ ਹੈਗਾ ਔਰ ਪੁਲ ਦਾ ਤੁਸੀਂ ਜਾਣਦੇ ਹੋ, ਖਾਮ ਖਾ ਉੜਿੱਕਾ ਲਾਈ ਬੈਠੇ ਨੇ, ਪਚਵੰਜਾ ਕਰੋੜ ਰੁਪਏ ਵਾਂਗੂ ਉਹ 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 ਅਲਾਟ ਕਰਕੇ ਬੈਠੇ ਨੇ, ਸੀਐਮ ਸਾਹਿਬ ਆਪਾਂ ਨੂੰ ਦੇ ਹੀ ਬੈਠੇ ਆ। ਔਰ ਬਾਕੀ ਜਿਹੜੇ ਗਲੀਆਂ ਵਾਲੇ ਕੰਮ ਵੀ ਆ ਸਾਰੇ, ਉਹ ਵੀ ਅਗਲੇ ਫੇਜ਼ ਦੇ ਵਿੱਚ ਕੰਪਲੀਟ ਹੋ ਜਾਣਗੇ। ਤੁਸੀਂ ਦੇਖੋਗੇ ਥੋੜੇ ਟਾਈਮ ਦੇ ਵਿੱਚ, ਸੱਤ ਅੱਠ ਮਹੀਨੇ ਦੇ ਵਿੱਚ ਸ਼ਹਿਰ ਦੀ ਦਸ਼ਾ ਬਦਲਦੀ ਦੇਖੋਗੇ।
ਸਰ, ਇੱਕ ਬਾਲਮੀਕ ਸਮਾਜ ਦੀਆਂ ਕੁਝ ਮੰਗਾਂ ਨੇ, ਮਤਲਬ ਕਿ ਉਹਨਾਂ ਨੂੰ ਲੈ ਕੇ ਕਿਵੇਂ ਦੇਖੋਗੇ?
ਪ੍ਰੋਜੈਕਟ ਵਿਚਾਲੇ ਖੜਾ ਜੀ, ਉਹ ਸੀਵਰੇਜ ਦਾ ਬੁਰਾ ਹਾਲ ਹੈ ਸ਼ਹਿਰ।
ਕੋਈ ਪ੍ਰੋਜੈਕਟ ਨਹੀਂ ਕਿ ਵਿਚਾਲੇ ਖੜਾ ਜੀ, ਸਿਰਫ ਉਹਦੀ ਜਗ੍ਹਾ ਲੈਣ ਦੇ ਵਿੱਚ ਦਿੱਕਤ ਆ ਰਹੀ ਸੀਗੀ, ਉਹ ਸ਼ਾਰਟ ਆਊਟ ਕਰ ਲਿਆ ਗਿਆ ਔਰ ਬਹੁਤ ਜਲਦੀ ਉਹ ਵੀ ਤੁਹਾਨੂੰ ਖੁਸ਼ਖਬਰੀ ਦੇਵਾਂਗੇ। ਡਬਲਯੂ ਟੀ ਪੀ ਲੱਗ ਟੀ ਪੀ ਪੀ ਲੱਗ ਰਿਹਾ ਔਰ ਆਪਣਾ ਜਿਹੜਾ ਐਸ ਟੀ ਪੀ ਹੈ ਜਿਹੜਾ, ਇਹ ਵੀ ਜਲਦੀ।
ਸਰ, ਇੱਕ ਰਜਿੰਦਰ ਲੱਦਰ ਜੀ ਵੱਲੋਂ ਕਿਹਾ ਦੀ ਬਾਲਮੀਕ ਸਮਾਜ ਦੀਆਂ ਕੁਝ ਮੰਗਾਂ ਰਹਿੰਦੀਆਂ ਨੇ, ਉਹ ਕਦ ਤੱਕ ਪੂਰੀਆਂ
ਸਰ, ਉਹਨਾਂ ਤੋਂ ਲੈ- ਲਿਖਤੀ ਲੈ ਲਿਆ, ਲਿਖਤੀ ਲੈ ਲਿਆ ਔਰ ਜੋ ਵੀ ਉਹਨਾਂ ਦੀਆਂ ਮੰਗਾਂ ਹੋਣਗੀਆਂ, ਕਿਉਂਕਿ ਮਾਨ ਸਾਹਿਬ ਦਾ ਆਪਣਾ ਵਿਚਾਰ ਆ, ਪਬਲਿਕ ਜੋ ਕਹਿੰਦੀ ਆ, ਅਸੀਂ ਉਹੀ ਕਰਦੇ ਆ। ਜਨਤਾ ਦੀ ਸਰਕਾਰ ਆ, ਜੋ ਜਨਤਾ ਹੁਕਮ ਕਰਦੀ ਹੈ ਸਾਨੂੰ, ਅਸੀਂ ਉਹਨਾਂ ਨੂੰ ਨੇਪਰੇ
ਤੇ ਸਰ, ਜਿਹੜੇ ਸਫਾਈ ਸੇਵਕਾਂ ਦਾ ਮੁੱਦਾ ਇਹ ਕਾਫੀ
ਨਵੇਂ।
ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ, ਜੋ ਓਐਸਡੀ ਸਾਹਿਬ ਨੇ ਸੀਐਮ ਸਾਹਿਬ ਦੇ, ਉਹਨਾਂ ਨੇ ਉਦਘਾਟਨ ਕੀਤਾ ਤਿੰਨ ਕਰੋੜ ਸੱਤੀ ਲੱਖ ਰੁਪਏ ਦੇ ਕੰਮਾਂ ਦਾ। ਪਹਿਲਾਂ ਵੀ ਕਰੋੜਾਂ ਰੁਪਈਆ ਸ਼ਹਿਰ ਦੇ ਵਿੱਚ ਆ ਰਿਹਾ, ਜਿਵੇਂ ਤੁਸੀਂ ਹਸਪੀਟਲ ਦੇ ਵਿੱਚ ਸਤਾਈ ਕਰੋੜ ਰੁਪਈਆ ਲਾ ਕੇ ਜਿਵੇਂ ਡੀਐਮਸੀ ਹਸਪੀਟਲ ਹੁੰਦਾ, ਇਦਾਂ ਦਾ ਇੱਕ ਹਸਪੀਟਲ ਦੀ ਬਿਲਡਿੰਗ ਬਣਾਈ ਆ। ਸੂਆ ਜਿਹੜਾ ਲੰਮੇ ਸਮੇਂ ਤੋਂ ਲਾ ਕੇ ਕੋਈ ਸੋਚ ਵੀ ਨਹੀਂ ਸਕਦਾ ਤੇ ਵੀ ਸੂਆ ਢੱਕਿਆ ਜਾਊਗਾ, ਉਹ ਸੂਏ ਨੂੰ ਢੱਕਣ ਤੋਂ ਬਾਅਦ ਉਹਦੇ ਉੱਪਰ ਇੱਕ ਪਾਰਕ ਬਣ ਰਿਹਾ, ਬਹੁਤ ਵਧੀਆ ਟਰੈਕ, ਸੌਰੀ, ਬਹੁਤ ਹੀ ਲਾ- ਆਲੀਸ਼ਾਨ ਇੱਕ ਟਰੈਕ ਬਣ ਰਿਹਾ। ਅਲੱਗ-ਅਲੱਗ ਜਗ੍ਹਾ ਤੇ ਪਾਰਕ ਬਣ ਰਹੇ ਨੇ, ਅਲੱਗ-ਅਲੱਗ ਜਗ੍ਹਾ ਤੇ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ। ਅਸੀਂ ਪੂਰੀ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਸੀਐਮ ਸਾਹਿਬ ਦਾ ਔਰ ਸਮੁੱਚੇ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉਹਨਾਂ ਦਾ ਧੂਰੀ ਆਪਣਾ ਹਲਕਾ, ਧੂਰੀ ਲਈ ਕਦੇ ਵੀ ਉਹਨਾਂ ਨੇ ਜਵਾਬ ਨਹੀਂ ਦਿੱਤਾ ਕਿਸੇ ਕੰਮ ਲਈ। ਕਰੋੜਾਂ ਰੁਪਏ ਦੇ ਜੋ ਪ੍ਰੋਜੈਕਟ ਲੈ ਕੇ ਆ ਰਹੇ ਨੇ, ਪੂਰੇ ਧੂਰੀ ਵਾਸੀਆਂ ਵੱਲੋਂ ਤੇ ਸਾਡੀ ਸਮੁੱਚੀ ਟੀਮ ਵੱਲੋਂ ਸੀਐਮ ਸਾਹਿਬ ਦਾ ਬਹੁਤ ਬਹੁਤ।